ਹਾਂਜੀ ਐਮਐਲਏ ਸਾਹਿਬ, ਅੱਜ ਦੀ ਪ੍ਰੈਸ ਕਾਨਫਰੰਸ ਦਾ ਕੀ ਮੁੱਖ ਮੰਤਵ ਹੈ?
ਦੇਖੋ, ਅੱਜ ਦੀ ਪ੍ਰੈਸ ਕਾਨਫਰੰਸ ਸ਼ਹਿਰ ਦੇ ਵਿੱਚ ਪਿਛਲੇ ਸਮੇਂ ਤੋਂ ਜਿਹੜੀ ਸਭ ਤੋਂ ਵੱਡੀ ਸਮੱਸਿਆ ਸੀਵਰੇਜ ਤੇ ਪੀਣ ਵਾਲੇ ਪਾਣੀ ਦੀ ਸੀ। ਸੀਵਰੇਜ ਵਾਲਾ ਕੰਮ ਸ਼ਹਿਰ ਦੇ ਵਿੱਚ ਚੱਲ ਰਿਹਾ ਤੇ ਪੀਣ ਵਾਲਾ ਪਾਣੀ 5 ਕਿਲੋਮੀਟਰ ਦਾ ਪ੍ਰੋਜੈਕਟ ਪਹਿਲਾਂ ਅਪਰੂਵ ਹੋਇਆ ਸੀ ਮੇਰੇ ਤੋਂ ਪਹਿਲਾਂ, ਤੇ ਉਸ ਪ੍ਰੋਜੈਕਟ ਤੇ ਵੀ ਕੰਮ ਇੰਪਲੀਮੈਂਟ ਹੋ ਚੁੱਕਿਆ। ਪਰ ਜਦੋਂ ਮੈਂ ਐਮਐਲਏ ਬਣਿਆ ਤੇ ਇਲਾਕੇ ਦੇ ਵਿੱਚ, ਸ਼ਹਿਰ ਦੇ ਵਿੱਚ ਇਹ ਵਾਅਦਾ ਕੀਤਾ ਸੀਗਾ ਕਿ ਪੀਣ ਵਾਲਾ ਪਾਣੀ ਘਰ ਘਰ, ਹਰੇਕ ਘਰ 'ਚ ਪਹੁੰਚਾਉਣਾ, ਕਿਉਂਕਿ ਸੀਵਰੇਜ ਵਾਲਾ ਪਾਣੀ ਮਿਕਸ ਹੋ ਕੇ ਸਾਡੇ ਲੋਕ ਗੁਰੂ ਨਾਨਕ ਪਾਤਸ਼ਾਹ ਦੀ ਨਗਰੀ ਦੇ ਪਾਣੀ ਪੀਂਦੇ ਸੀ, ਬਿਮਾਰ ਹੁੰਦੇ ਸੀ। ਤੇ ਅੱਜ ਸ਼ਹਿਰ ਦੇ ਵਿੱਚ 29 ਕਿਲੋਮੀਟਰ ਲੰਮਾ ਪ੍ਰੋਜੈਕਟ 15 ਕਰੋੜ ਰੁਪਏ ਦਾ ਅਪਰੂਵ ਹੋਇਆ, ਜਿਹਦੇ 'ਚ 10 ਕਰੋੜ ਰੁਪਈਆ ਵਾਟਰ ਪਾਈਪਲਾਈਨਸ ਤੇ ਲੱਗਣਾ ਤੇ 5 ਕਰੋੜ ਰੁਪਈਆ ਐਡੀਸ਼ਨਲ ਜਿਹੜੇ ਉਹਦੀ ਜਿੰਨੀ ਪੱਟ ਪਟਾਈ ਆ ਉਹਨੂੰ ਵਾਪਸ ਸਹੀ ਤਰੀਕੇ ਦੇ ਨਾਲ ਕਰਨ ਲਈ ਲੱਗਣਾ। ਸੋ ਸਾਰੇ ਸ਼ਹਿਰ ਨੂੰ ਮੈਂ ਇਹ ਵਧਾਈ ਦੇਣੀ ਚਾਹੁੰਦਾ ਕਿ ਜਿਹੜੀ ਸਭ ਤੋਂ ਵੱਡੀ ਸਮੱਸਿਆ ਸਾਡੇ ਸ਼ਹਿਰ ਦੀ ਸੀ ਪੀਣ ਵਾਲੇ ਪਾਣੀ ਦੀ, 29 ਕਿਲੋਮੀਟਰ ਦਾ ਪੀਣ ਵਾਲੇ ਪਾਣੀ ਦਾ ਪ੍ਰੋਜੈਕਟ ਅਪਰੂਵ ਹੋ ਚੁੱਕਿਆ, ਟੈਂਡਰ ਲੱਗ ਚੁੱਕਿਆ ਤੇ 27 ਤਰੀਕ ਨੂੰ ਉਹਦਾ ਟੈਂਡਰ ਵੀ ਅਪਰੂਵ ਹੋ ਚੁੱਕਿਆ ਤੇ ਬਹੁਤ ਛੇਤੀ ਮਹੀਨੇ ਡੇਢ ਮਹੀਨੇ 'ਚ ਉਹਦਾ ਕੰਮ ਚਾਲੂ ਹੋਏਗਾ ਤੇ ਸ਼ਹਿਰ ਦੇ ਵਿੱਚ ਕੋਈ ਘਰ ਨਹੀਂ ਰਹਿਣ ਦੇਣਾ ਜਿਹਦੇ 'ਚ ਪੀਣ ਵਾਲੇ ਪਾਣੀ ਦਾ ਚਾਹੇ ਨਵਾਂ ਕਨੈਕਸ਼ਨ ਹੋਵੇ, ਚਾਹੇ ਐਗਜ਼ਿਸਟਿੰਗ ਕਨੈਕਸ਼ਨ ਹੋਵੇ, 100% ਨਵੀਂ ਪਾਈਪ ਲਾ ਕੇ ਇੱਕ ਇੱਕ ਘਰ ਨੂੰ ਸਾਫ਼ ਪੀਣ ਵਾਲਾ ਪਾਣੀ ਪ੍ਰੋਵਾਈਡ ਕਰਾਉਣਾ। ਵੇਖੋ, ਸਾਡੇ ਸਿਵਲ ਹਸਪਤਾਲ ਦਾ ਹਾਲ ਬੜਾ ਖਰਾਬ ਸੀ ਤੇ ਸੀਐਮ ਸਾਹਿਬ ਨੂੰ ਮੈਂ ਇੰਟਰਵੀਨ ਕਰਕੇ ਡਾਕਟਰ ਡੀਪੀ ਸਿੰਘ ਜੀ, ਜਿਹੜੇ ਪਹਿਲਾਂ ਵੀ ਸੁਲਤਾਨਪੁਰ 'ਚ ਰਹਿ ਕੇ ਗਏ ਆ, ਉਹਨਾਂ ਨੂੰ ਲੈ ਕੇ ਆਇਆ ਤੇ ਪਿਛਲੇ 3 ਮਹੀਨਿਆਂ 'ਚ ਤੁਸੀਂ ਆਪ ਸਿਵਲ ਹਸਪਤਾਲ ਦਾ ਫਰਕ ਦੇਖਿਆ ਹੋਵੇਗਾ, ਜੋ ਮੈਨੂੰ ਲੋਕ ਦੱਸਦੇ ਆ ਕਿ ਸਿਹਤ ਸਹੂਲਤਾਂ ਲੋਕਾਂ ਦੀ ਓਪੀਡੀ ਦੇ ਵਿੱਚ ਬਹੁਤ ਵੱਡਾ ਸੁਧਾਰ ਆਇਆ ਤੇ ਰੈਗੂਲਰਲੀ ਮੈਂ ਫੋਲੋ ਅਪ ਵੀ ਕਰ ਰਿਹਾ ਉਹਨਾਂ ਦੇ ਨਾਲ। ਡਾਕਟਰ ਸਾਹਿਬ ਦੇ ਨਾਲ ਮਿਲ ਕੇ ਆਈਸੀਯੂ ਜਿਹੜਾ ਆ, ਸਿੰਸ ਆਈਸੀਯੂ ਲਈ ਸਪੈਸ਼ਲਾਈਜ਼ਡ ਸਟਾਫ ਚਾਹੀਦਾ, ਉਹਦੇ ਲਈ ਹੈਲਥ ਮਿਨਿਸਟਰ ਸਾਹਿਬ ਨਾਲ ਵੀ ਮਿਲ ਕੇ ਇਹ ਪ੍ਰੋਜੈਕਟ ਚਲਾਇਆ ਜਾ ਰਿਹਾ ਕਿ ਸੁਲਤਾਨਪੁਰ ਦੇ ਵਿੱਚ ਅਗਲੇ ਮਹੀਨੇ ਡੇਢ ਮਹੀਨੇ ਦੇ ਵਿੱਚ ਉਹਨਾਂ ਨੇ ਸ਼ੋਰ ਕੀਤਾ ਸੀ ਆਈਸੀਯੂ ਦਾ ਸਟਾਫ ਦੇ ਕੇ ਆਈਸੀਯੂ ਵੀ ਚਾਲੂ ਕਰਾ ਕੇ ਦਿਆਂਗੇ।
ਰਾਣਾ ਸਾਹਿਬ, ਜਿਹੜੀਆਂ ਦੋ ਸੜਕਾਂ ਬਣੀਆਂ, ਇਹਦੇ ਡਿਵਾਈਡਰ ਜਿਹੜੇ ਜੀ ਦਾ ਜੰਜਾਲ ਬਣ ਗਏ, ਆਏ ਦਿਨ ਇੰਨੇ ਹਾਦਸੇ ਹੋ ਰਹੇ ਨੇ, ਲੋਕਾਂ ਦੀਆਂ ਮੌਤਾਂ ਹੋ ਰਹੀਆਂ ਨੇ, ਇਹਦੇ ਬਾਰੇ ਕੀ?
ਦੇਖੋ, ਜਿਹੜੇ ਇਨੀਸ਼ੀਅਲੀ ਜਦੋਂ ਇਹ ਡਿਵਾਈਡਰ ਬਣੇ ਤੇ ਇਹਦੇ ਤੇ ਕੈਟ ਸਾਈਜ਼ ਨਹੀਂ ਲੱਗੀਆਂ ਹੋਈਆਂ ਸੀ, ਤੇ ਗਵਰਨਮੈਂਟ ਤੇ ਡਿਪਾਰਟਮੈਂਟ ਦੇ ਨਾਲ ਕੋਆਰਡੀਨੇਟ ਕਰਕੇ ਜੇ ਤੁਸੀਂ ਡਡਵਿੰਡੀ ਵਾਲੀ ਸੜਕ ਵੇਖੋ, ਉਹਦੇ ਤੇ ਪ੍ਰੋਪਰ ਕੈਟ ਸਾਈ ਲੱਗ ਚੁੱਕੀਆਂ ਨੇ ਤੇ ਤਲਵੰਡੀ ਵਾਲੀ ਸੜਕ ਦੇ ਵਿੱਚ ਵੀ ਉਹ ਜਿਹੜੀ ਕੈਟ ਸਾਈ ਆ ਬਹੁਤ ਛੇਤੀ ਲੱਗ ਜਾਣੀ।
ਪਰ ਡਿਵਾਈਡਰ ਬਹੁਤ ਜ਼ਿਆਦਾ, ਕੱਟ ਬਹੁਤ ਜ਼ਿਆਦਾ ਵਿੱਚ ਜੀ।
ਦੇਖੋ, ਜਿਹੜੇ ਕੱਟ ਜ਼ਿਆਦਾ ਦਿੱਤੇ ਹੋਏ ਆ, ਮੈਂ ਮਹਿਸੂਸ ਕਰਦਾ ਕਿ ਇੰਨੇ ਕੱਟਾਂ ਦੀ ਲੋੜ ਨਹੀਂ ਸੀ, ਕਿਉਂਕਿ ਉਹਨਾਂ ਕੱਟਾਂ ਕਰਕੇ, ਛੋਟੇ ਛੋਟੇ ਕੱਟਾਂ ਕਰਕੇ ਕਿਤੇ ਨਾ ਕਿਤੇ ਰਾਤ ਨੂੰ ਧੁੰਦ 'ਚ ਐਕਸੀਡੈਂਟ ਹੁੰਦੇ ਆ, ਤੇ ਕਿਉਂਕਿ ਹਾਈਵੇ ਦੇ ਵਿੱਚ 1.5 ਤੋਂ 2 ਕਿਲੋਮੀਟਰ ਤੋਂ ਪਹਿਲਾਂ ਕੋਈ ਕੱਟ ਹੋਣਾ ਹੀ ਨਹੀਂ ਚਾਹੀਦਾ, ਤੇ ਜਿੰਨੇ ਇਹ ਕੱਟ ਹੈਗੇ ਆ ਐਡੀਸ਼ਨਲ ਤੇ ਬੰਦ ਹੋਣੇ ਚਾਹੀਦੇ, ਮੈਂ ਮਹਿਸੂਸ ਕਰਦਾ।
ਰਾਣਾ ਜੀ, ਸੜਕਾਂ ਦਾ ਜ਼ਿਕਰ ਹੋਇਆ ਤੇ ਇਸ ਸਵਾਲ ਦੇ ਵਿੱਚ ਐਡ ਕਰ ਦਿੰਦਾ ਵਾਂ ਕਿ ਤਲਵੰਡੀ ਚੌਧਰੀਆਂ ਦੇ ਵਿੱਚ ਵੀ ਕਾਫੀ ਲੰਬੇ ਸਮੇਂ ਤੋਂ ਕਰੀਬ 6 ਮਹੀਨੇ ਹੋ ਗਏ ਨੇ, ਉੱਥੋਂ ਦੇ ਵਾਸੀਆਂ ਨੂੰ ਦਿੱਕਤ ਆ ਰਹੀ ਹੈ। ਰੋਡ ਦੇ ਉੱਤੇ ਜਿਹੜਾ ਸੀਵਰੇਜ ਦਾ ਪਾਣੀ ਓਵਰਫਲੋ ਹੋਇਆ ਪਿਆ, ਪ੍ਰਸ਼ਾਸਨ ਦਾ ਕੋਈ ਧਿਆਨ ਨਹੀਂ ਹੈ।
ਪ੍ਰਸ਼ਾਸਨ ਦਾ ਧਿਆਨ ਨਹੀਂ, ਬਟ ਰਾਣੇ ਦੀ ਜ਼ਿੰਮੇਵਾਰੀ ਬਣਦੀ ਆ ਹਰੇਕ ਪ੍ਰੋਬਲਮ ਨੂੰ ਸੋਲਵ ਕਰਨਾ। ਐਸਡੀਐਮ ਨਾਲ ਗੱਲ ਕਰਕੇ, ਡੀਸੀ ਸਾਹਿਬ ਨਾਲ ਗੱਲ ਕਰਕੇ, ਇਨਕਲੂਡਿੰਗ ਪੀਡਬਲਯੂਡੀ ਡਿਪਾਰਟਮੈਂਟ ਤੇ ਸੀਵਰੇਜ ਡਿਪਾਰਟਮੈਂਟ, ਕੱਲ੍ਹ ਤੱਕ 36 ਇੰਚ ਦੇ ਪਾਈਪ ਉੱਥੇ ਪਹੁੰਚ ਜਾਣਗੇ, ਉਹ ਪੰਚਾਇਤ ਲੈ ਕੇ ਪਾ ਰਹੀ ਆ, ਤੇ ਪੀਡਬਲਯੂਡੀ ਡਿਪਾਰਟਮੈਂਟ ਪ੍ਰਾਇਰਟੀ ਇੱਕ ਅੱਧੇ ਦਿਨ ਦੇ ਵਿੱਚ ਉਹਨੂੰ ਲੈ ਕਰਕੇ ਉਸ ਪ੍ਰੋਬਲਮ ਨੂੰ ਪਰਮਾਨੈਂਟਲੀ ਸੋਲਵ ਕਰੂ।
ਇੰਨਾ ਲੰਮਾ ਸਮਾਂ ਹੋ ਗਿਆ, ਫਿਰ ਵੀ ਆਪਣੀ ਜ਼ਿੰਮੇਵਾਰੀਆਂ ਤੋਂ ਭੱਜ ਰਹੇ ਨੇ। ਜਿਵੇਂ ਦੇਖਿਆ ਗਿਆ ਕਿ ਐਸਡੀਐਮ ਨਾਲ ਸਾਡੀ ਪਹਿਲਾਂ ਵੀ ਗੱਲ ਹੋਈ, ਉਹਨਾਂ ਨੇ ਕਿਹਾ ਕਿ ਦੋ ਵਿਭਾਗਾਂ ਦਾ ਇਕੱਠਾ ਕੰਮ ਹੈ, ਜਿਵੇਂ ਵੀਡੀਓ ਵਿਭਾਗ ਦਾ ਹੋ ਗਿਆ ਜਾਂ ਪੀਡਬਲਯੂਡੀ ਵਿਭਾਗ ਦਾ, ਪਰ ਇੰਨਾ ਸਮਾਂ ਕਾਹਤੋਂ ਲੱਗ ਗਿਆ?
ਅਜੇ ਤੱਕ ਕਨਫਿਊਜ਼ਨ ਹੀ ਇਹ ਸੀ ਵੀ ਪੈਪ ਪਾਉਣੇ ਕਿੰਨੇ ਆ। ਸੀਵਰੇਜ ਕਹਿੰਦਾ ਰੂਰਲ ਏਰੀਆ ਮੈਂ ਨਹੀਂ ਪਾ ਸਕਦਾ, ਪੀਡਬਲਯੂਡੀ ਕਹਿੰਦਾ ਕਿ ਮੈਂ ਨਹੀਂ ਪਾ ਸਕਦਾ, ਸੀਵਰੇਜ ਪਾਈਪ ਮੇਰੇ ਅੰਡਰ ਨਹੀਂ ਆਉਂਦੇ।
ਜ਼ਿੰਮੇਵਾਰੀਆਂ ਤੋਂ ਭੱਜ।
ਸੋ ਡਿਸੀਜਨ ਮੈਂ ਹੁਣੀ ਸਰਪੰਚ ਸਾਹਿਬ ਤਲਵੰਡੀ ਚੌਧਰੀਆਂ ਨਾਲ ਬਹਿ ਕੇ ਲੈ ਕੇ ਆਇਆ ਕਿ ਪੰਚਾਇਤ ਆਪਦੇ ਪੱਲਿਓਂ ਪੈਪਾਂ ਦੇ ਪੈਸੇ ਦੇ ਕੇ ਪੈਪ ਸਟਾਏਗੀ ਕੱਲ੍ਹ ਤੱਕ, ਤੇ ਅਗਲੇ ਦੋਵਾਂ ਦਿਨਾਂ 'ਚ ਕੰਸਰਨਡ ਡਿਪਾਰਟਮੈਂਟ ਪਾਈਪ ਪਾ ਕੇ ਦੇਣ।
ਰਿਸ਼ਵਤਖੋਰੀ ਦਾ ਬਹੁਤ ਬੋਲਬਾਲਾ ਕਾਫੀ ਵਿਭਾਗਾਂ ਦੇ ਵਿੱਚ, ਜਿਹੜੇ ਕਰਮਚਾਰੀ ਨੇ ਜਾਂ ਕੋਈ ਅਧਿਕਾਰੀ ਨੇ ਰਿਸ਼ਵਤ ਲੈਣ ਦੀਆਂ ਨਿਊਜ਼ ਵੀ ਕਾਫੀ ਪਬਲਿਸ਼ ਹੋਈਆਂ। ਹਾਲ ਹੀ ਦੇ ਵਿੱਚ ਇੱਕ ਟਿੱਬੇ ਦੀ ਨਿਊਜ਼ ਕਾਫੀ ਪਬਲਿਸ਼ ਹੋਈ ਸੀ ਕਿ ਜੇਈ ਦੇ ਵੱਲੋਂ ਰਿਸ਼ਵਤਖੋਰੀ ਦੇ ਉੱਤੇ ਵੀ ਇਲਜ਼ਾਮ ਲੱਗੇ ਨੇ। ਇੱਕ 6 ਤੇ 7 ਮਹੀਨੇ ਤੋਂ ਹੋ ਗਏ ਇੱਕ ਪਰਿਵਾਰ ਦਾ ਜਿਹੜਾ ਮੀਟਰ ਨਹੀਂ ਲਗਾਇਆ ਜਾ ਰਿਹਾ, ਉਸ ਵੱਲ ਵੀ ਜਿਹੜਾ।
ਤੁਸੀਂ 6 ਮਹੀਨੇ ਪਰਿਵਾਰ ਦੇ ਮੀਟਰ ਲਾਉਣ ਦੀ ਗੱਲ ਕਰਦੇ ਆ, ਮੈਂ ਇੱਕ ਪਰਿਵਾਰ ਕੱਲ੍ਹ ਮੈਨੂੰ ਲੱਭਿਆ, ਉਹਦਾ 6 ਮਹੀਨੇ ਤੋਂ ਮੀਟਰ ਕੈਂਸਲ ਨਹੀਂ ਹੋ ਰਿਹਾ। ਲਵਾਉਣਾ ਤਾਂ ਇੱਕ ਦੂਰ ਦੀ ਗੱਲ, ਜਿੱਥੇ ਤੇ ਰਿਸ਼ਵਤਖੋਰੀ ਦੀ ਗੱਲ ਹੈ, ਪਹਿਲਾਂ ਵੀ ਪੋਲੀਟੀਕਲ ਬੌਸਸ ਰਿਸ਼ਵਤਖੋਰੀ ਚ ਇਨਵੋਲਵਡ ਸੀ ਤੇ ਹੁਣ ਵਾਲਾ ਤੇ ਪੁਰਾਣੇ ਵਾਲੇ ਦਾ ਵੀ ਪਿਓ ਹੈ। ਖੁੱਲ੍ਹ ਕੇ 1-1 ਲੱਖ ਰੁਪਈਆ ਅਫਸਰ ਤੋਂ ਰਿਸ਼ਵਤ ਲੈ ਲੈਂਦਾ, ਵੀਡੀਓ ਤੋਂ ਸਿੱਧੇ ਸ਼ਬਦਾਂ 'ਚ ਮੈਂ ਦੱਸ ਰਿਹਾ। ਤੇ ਜਿੱਥੇ ਦੀ ਰਿਸ਼ਵਤ ਦੀ ਗੱਲ ਹੈ, ਜਿਹੜਾ ਸਾਡਾ ਕੰਸਰਨਡ ਬੀਡੀਓ ਹੈ ਵਾਟਾਂ ਵਾਲੀ ਵਾਲੇ ਸਰਪੰਚ ਤੋਂ 2 ਲੱਖ ਰੁਪਈਆ ਲਿਆ ਉਹਨੇ। ਜੇ ਸਰਕਾਰ ਸੋਚੇ ਕਿ ਸੁਲਤਾਨਪੁਰ ਦੇ ਵਿੱਚ ਲੋਕਾਂ ਤੋਂ ਪੈਸੇ ਲੈ ਕੇ ਧੱਕਾ ਕਰਕੇ ਤੇ ਆਪਣੀ ਇਮਾਨਦਾਰੀ ਦੀ ਕਮਾਈ ਚੋਂ ਕੋਈ ਪੈਸੇ ਦੇ ਦਊਗਾ, ਉਹ ਨਹੀਂ ਦੇਣ ਦਊਗਾ।
ਏਡੇ ਵੱਡੇ ਐਲੀਗੇਸ਼ਨ ਲੱਗ ਰਹੇ ਤੇ ਕਾਰਵਾਈ ਕਿਉਂ ਨਹੀਂ ਫਿਰ ਹੋ ਰਹੀ?
ਦੇਖੋ, ਕਾਰਵਾਈ ਤੇ ਸਰਕਾਰ ਨੇ ਕਰਨੀ। ਅੱਜ ਪਿੰਡਾਂ ਦੇ ਵਿੱਚ ਸਰਪੰਚਾਂ ਨੂੰ ਪ੍ਰੋਵਾਈਡ ਨਹੀਂ ਕੀਤੀ ਜਾ ਰਹੇ ਰਜਿਸਟਰ ਜਿੱਥੇ ਸਰਪੰਚ ਬਣੇ। ਸੋ ਮੈਂ ਇਹ ਬੇਨਤੀ ਕਰਨੀ ਚਾਹੁੰਦਾ ਕਿ ਸਿਸਟਮ ਪ੍ਰੋਪਰਲੀ ਚੱਲਣਾ ਚਾਹੀਦਾ, ਇੰਟਰਫੇਰੈਂਸ ਪੋਜ਼ਿਟਿਵ ਹੋਣੀ ਚਾਹੀਦੀ ਆ, ਨੈਗੇਟਿਵ ਇੰਟਰਫੇਰੈਂਸ ਨਹੀਂ ਹੋਣੀ ਚਾਹੀਦੀ।
ਹਾਂਜੀ, ਕੇਂਦਰ ਸਰਕਾਰ ਨੇ ਬਜਟ ਪੇਸ਼ ਕੀਤਾ 2 ਦਿਨ ਪਹਿਲਾਂ, ਕੁਛ ਕਿਹੋ ਜਿਹਾ ਲੱਗਾ ਤੁਹਾਨੂੰ ਜਾਂ ਕੀ ਕਹਿਣਾ ਚਾਹੁੰਦੇ ਬਜਟ?
ਦੇਖੋ, ਜੇ ਪੰਜਾਬ ਦੀ ਗੱਲ ਕਰੀਏ ਤਾਂ ਅਸੀਂ ਖੇਤੀਬਾੜੀ ਸੂਬਾ ਤੇ ਪੰਜਾਬ ਦੀ ਖੇਤੀਬਾੜੀ ਨੂੰ ਪ੍ਰਮੋਟ ਕਰਨ ਲਈ, ਐਫੀਸ਼ੀਐਂਸੀ ਲਿਆਉਣ ਲਈ, ਕ੍ਰੌਪ ਡਿਵਰਸਿਫਿਕੇਸ਼ਨ ਕਰਨ ਲਈ, ਐਮਐਸਪੀ ਦੀ ਜਿਹੜੀ ਸਾਡੀ ਮੰਗ ਇਲਾਕੇ ਦੀ ਹੈਗੀ ਆ ਪੰਜਾਬ ਦੇ ਵਿੱਚ, ਉਹਦੇ ਬਾਰੇ ਕੋਈ ਡਿਸੀਜਨ ਨਹੀਂ ਲਿਆ ਗਿਆ। ਸ਼ਹਿਰ ਦੇ ਵਿੱਚ ਇੱਕ ਹੋਰ ਬੜਾ ਵੱਡਾ ਇਸ਼ੂ ਜਿਹੜਾ ਮੈਂ ਸਮਾਰਟ ਸਿਟੀ ਦੇ ਵਿੱਚ ਕੰਸਰਨਡ ਡੀਸੀ ਸਾਹਿਬ ਦੀ ਨੌਲੇਜ ਵੀ ਲੈ ਕੇ ਆਇਆ ਐਂਡ ਸਾਡੇ ਪ੍ਰਿੰਸੀਪਲ ਸੈਕਟਰੀ ਜਿਹੜੇ ਲੋਕਲ ਬਾਡੀ ਉਹਨਾਂ ਦੀ ਨੌਲੇਜ ਵੀ ਲੈ ਕੇ ਆਇਆ ਕਿ ਸਟਰੀਟ ਲਾਈਟਾਂ ਦਾ ਸ਼ਹਿਰ 'ਚ ਸਭ ਤੋਂ ਮਾੜਾ ਹਾਲ ਹੈ। 2 ਸਾਲ ਹੋ ਗਏ ਆ, ਪੁਰਾਣੀ ਸਰਕਾਰ ਨੇ, ਮੈਂ ਵੀ ਗਲਤ ਨਹੀਂ ਕਹਿੰਦਾ ਹੁੰਦਾ, ਪੁਰਾਣੀ ਸਰਕਾਰ ਨੇ ਠੇਕਾ ਦਿੱਤਾ ਆ ਸਟਰੀਟ ਲਾਈਟਾਂ ਦਾ, ਉਹ 25 ਪੈਸੇ ਚੱਲਦੀਆਂ ਤੇ ਕਮੇਟੀ ਵੀ ਤੇ ਸਾਰੇ ਬੰਦੇ ਬਸ ਉਹ ਸਟਰੀਟ ਲਾਈਟਾਂ ਨੂੰ ਹੀ ਔਨ ਕਰਨ ਤੇ ਲੱਗੇ ਰਹਿੰਦੇ। ਅੱਜ ਇੱਕ ਲੱਗਦੀ ਆ, ਪਰਸੋਂ ਬੁਝ ਜਾਂਦੀ ਆ। ਸੋ ਮੈਂ ਸਰਕਾਰ ਨੂੰ ਇਹ ਰਿਕੁਐਸਟ ਕੀਤੀ ਆ, ਸਮਾਰਟ ਸਿਟੀ ਦੇ ਅਗੇਂਸਟ ਸਾਰੇ ਸ਼ਹਿਰ ਦੇ ਵਿੱਚ 100% ਨਵੀਂ ਸਟਰੀਟ ਲਾਈਟਿੰਗ ਕੀਤੀ ਜਾਵੇ ਤਾਂ ਕਿ ਫਲੈਕਸ ਰੇਸ਼ੀਓ ਚੈੱਕ ਕੀਤਾ ਜਾਵੇ ਵੀ ਚਾਨਣ ਕਿੰਨਾ ਦੇਣਾ ਸੀ ਇੱਕ ਜਗ੍ਹਾ ਨੂੰ, ਤਾਂ ਕਿ ਸਾਰੇ ਸ਼ਹਿਰ ਦੇ ਵਿੱਚ ਪ੍ਰੋਪਰ ਸਟਰੀਟ ਲਾਈਟਿੰਗ ਹੋਵੇ। ਸਟਰੀਟ ਲਾਈਟਿੰਗ ਹੋਏਗੀ, ਚੋਰੀ ਚਕਾਰੀ ਪ੍ਰੋਪਰ ਸਾਰਾ ਕੁਝ ਘਟ ਜਾਊਗਾ। ਸੋ ਮੈਂ ਮਹਿਸੂਸ ਕਰਦਾ ਵੀ ਇਹ ਕੰਮ ਵੀ ਸਿਰੇ ਚੜ੍ਹਨਾ ਚਾਹੀਦਾ। ਮੈਂ ਸ਼ਹਿਰ ਵਾਲਿਆਂ ਨੂੰ ਇੱਕ ਹੋਰ ਅਪੀਲ ਕਰਦਾ, ਪਿੰਡ ਵਾਲਿਆਂ ਨੂੰ ਵੀ, ਕਿ ਸ਼ਹਿਰ ਦੇ ਵਿੱਚ ਸੜਕਾਂ ਬਣਨ ਵਾਲੀਆਂ ਹੈਗੀਆਂ। ਤੇ ਮੈਂ ਇੱਕ ਚੀਜ਼ ਹੋਰ ਇਹਦੇ ਚੋਂ ਨਿਚੋੜ ਕੱਢਿਆ ਕਿ ਜਿਹੜੀ ਡਿਪਾਰਟਮੈਂਟ ਨੇ ਅਪਰੂਵਲ ਲਿੱਤੀ ਆ, ਉਹ ਇਸ ਚੀਜ਼ ਦੀ ਲਿੱਤੀ ਆ, ਜੇ ਸੀਵਰੇਜ 6 ਫੁੱਟ ਪੱਟਿਆ ਤਾਂ ਅਸੀਂ 6 ਫੁੱਟ ਦੇ ਉੱਤੇ ਟਾਂਕਾ ਲਾ ਦੇਣਾ।
ਸੋ ਮੈਂ ਡੀਸੀ ਸਾਹਿਬ ਦੀ ਨੌਲੇਜ 'ਚ ਲੈ ਕੇ ਆਇਆ ਇਹ ਗੱਲ ਐਂਡ ਡਿਪਾਰਟਮੈਂਟ 'ਚ ਕਿ 6 ਫੁੱਟ ਦਾ ਟਾਂਕਾ ਨਹੀਂ ਲਾਉਣ ਦੇਣਾ, ਪੂਰੇ ਦਾ ਪੂਰਾ ਰੋਡ ਉਹ ਸਾਰੇ ਤੇ ਲੁੱਕ ਪਊਗਾ। ਇਹ ਸਮਾਰਟ ਸਿਟੀ ਆ ਤੇ ਮਗਰੋਂ ਪੈਚਾਂ ਵਾਲਾ ਕੰਮ ਨਹੀਂ ਕਰਨਾ। ਤੇ ਉਹ ਮੈਨੂੰ ਅਸ਼ੋਰ ਕੀਤਾ ਡੀਸੀ ਸਾਹਿਬ ਨੇ ਕਿ ਅਸੀਂ ਜਿਹੜੇ ਜਿਹੜੇ ਸੜਕ ਦੇ ਵਿੱਚ ਸਿਰਫ ਪੈਚ ਵਰਕ ਪ੍ਰਪੋਜ਼ ਕੀਤਾ ਸੀ, ਉਹਨੂੰ ਪ੍ਰੋਪਰ ਲੇਇੰਗ ਕਰਾਵਾਂਗੇ।
ਐਮਐਲਏ ਸਾਹਿਬ, ਇੱਕ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦਾ ਵੀ ਕੰਮ ਰੁਕਿਆ ਪਿਆ ਕਾਫੀ ਚਿਰ ਤੋਂ ਸਮਾਰਟ ਸਿਟੀ ਅਧੀਨ, ਉਸ ਬਾਰੇ ਕੀ ਕਹਿਣਾ?
ਉਹਦੇ ਬਾਰੇ ਜਿਹੜਾ ਪੁਰਾਣਾ ਕੰਟਰੈਕਟਰ ਸੀ ਉਹ ਬਲੈਕ ਲਿਸਟ ਹੋ ਗਿਆ ਤੇ ਨਵੇਂ ਕੰਟਰੈਕਟਰ ਨੂੰ ਕੰਮ ਦੇ ਦਿੱਤਾ ਗਿਆ। ਸੋ ਬਹੁਤ ਛੇਤੀ ਉਹਦਾ ਕੰਮ ਚਾਲੂ ਹੋ ਜਾਊਗਾ।
ਇੱਕ ਸਰ, ਡਡਵਿੰਡੀ ਸੁਲਤਾਨਪੁਰ ਸੜਕ ਤੇ ਜਿਹੜੀਆਂ ਸਿਟੀ ਟਰੈਕਟਰ 550 ਸਾਲ ਲੱਗੀਆਂ ਸੀ, ਉਹ ਹਾਲੇ ਤੱਕ ਉਹ ਡਿਪਾਰਟਮੈਂਟ ਕੋਈ ਦੱਸ ਨਹੀਂ ਰਿਹਾ ਵੀ ਉਹ ਹੈ ਕਿੱਥੇ ਆ, ਲੱਗਣੀਆਂ ਜਾਂ ਨਹੀਂ ਲੱਗਣੀਆਂ, ਕੀ ਗੱਲ ਆ ਉਸ ਬਾਰੇ?
550 ਸਾਲ ਵਾਲੇ ਤਾਂ ਲੋਕ ਟੈਂਟ ਵੀ ਲੱਭਦੇ ਫਿਰਦੇ ਆ, 50 ਕਰੋੜ ਰੁਪਏ ਦੇ ਕਿੱਥੇ ਚਲੇ ਗਏ, ਕਿੱਥੇ ਨਹੀਂ ਚਲੇ ਗਏ। ਬਟ ਸਰਕਾਰ ਵੱਲੋਂ ਜਿਹੜੀਆਂ ਸਟਰੀਟ ਲਾਈਟਸ ਰਹਿੰਦੀਆਂ, ਉਹ ਪ੍ਰੋਵਾਈਡ ਕਰਾ ਕੇ ਜਿਹੜੇ ਵੀ ਡਿਪਾਰਟਮੈਂਟ ਕੋਲ ਹੈਗੀਆਂ ਲਵਾਈਆਂ ਜਾਣ।